ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਸਰਮੌਰ ਸੰਸਥਾ, ਮਿੰਨੀ ਪਾਰਲੀਮੈਂਟ, ਬੜੇ ਹੀ ਮਾਣ ਦੇ ਨਾਲ, ਫਕਰ ਦੇ ਨਾਲ ਇਸ ਸੰਸਥਾ ਦੀ ਗੱਲ ਹੁੰਦੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਸਵਾਲ ਵੀ ਉੱਠ ਰਿਹਾ ਹੈ ਕਿ ਜੋ SGPC ਦੀ ਮੌਜੂਦਾ ਲੀਡਰਸ਼ਿਪ ਹੈ, ਇਸ ਸੰਸਥਾ ਦੀ ਜੋ ਮੌਜੂਦਾ ਲੀਡਰਸ਼ਿਪ ਹੈ, ਕੀ ਉਹ ਉਸ ਮਾਣ ਮੱਤੇ ਇਤਿਹਾਸ ਦੇ ਨਾਲ ਧਰੋਹ ਤਾਂ ਨਹੀਂ ਕਮਾ ਰਹੀ? ਕੀ ਸਿਰਫ akalidal ਦੀ ਸਿਆਸਤ ਚਮਕਾਉਣ ਅਤੇ ਹਰ ਮੁੱਦੇ ਤੇ ਸਰਕਾਰ ਦੇ ਨਾਲ ਉਲਝਣਾ, ਉਹਨਾਂ ਤੇ ਬੇਲੋੜੇ ਦੋਸ਼ ਲਗਾਉਣੇ, ਸਿੱਖਾਂ ਦੇ ਮਹਾਨ ਅਤੇ ਅਦੁੱਤੀ ਸ਼ਹਾਦਤਾਂ ਵਾਲੇ ਸਮਾਗਮਾਂ ਤੇ ਬੇਲੋੜੇ ਵਿਵਾਦ ਖੜ੍ਹੇ ਕਰਕੇ SGPC ਸਿੱਖ ਕੌਮ ਦਾ ਨੁਕਸਾਨ ਤਾਂ ਨਹੀਂ ਕਰ ਰਹੀ? ਕੀ ਇਸ ਸਿਆਸਤ ਦੀ ਆੜ ਵਿੱਚ ਆਪਣੀਆਂ ਬੱਜਰ ਗਲਤੀਆਂ ਨੂੰ ਲੁਕੋ ਤਾਂ ਨਹੀਂ ਰਹੀ? ਹਾਲਾਂਕਿ ਇਸ ਸੰਸਥਾ ਤੇ ਸਮੇਂ-ਸਮੇਂ ਤੇ ਕਈ ਦੋਸ਼ ਲੱਗਦੇ ਰਹੇ ਨੇ, ਪਰ ਉਹ ਜ਼ਿਆਦਾਤਰ ਗੋਲਕ ਦੀ ਮਾਇਆ ਦੀ ਦੁਰਵਰਤੋਂ ਕਰਨੀ, ਭ੍ਰਿਸ਼ਟਾਚਾਰ, ਨੌਕਰੀਆਂ ਦੇ ਵਿੱਚ ਸਿਫਾਰਸ਼ਾਂ, ਗੱਡੀਆਂ, ਸਰਾਵਾਂ ਦੀ ਦੁਰਵਰਤੋਂ ਆਦਿ ਇਹਨਾਂ ਚੀਜ਼ਾਂ ਦੇ ਨਾਲ ਹੀ ਸੰਬੰਧਿਤ ਰਹੇ ਹਨ। ਪਰ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਜਦੋਂ ਤੋਂ akalidal ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕੋਲ ਆਈ ਹੈ, ਉਸ ਦੇ ਚਲਦਿਆਂ SGPC ਦੇ ਕੰਮਕਾਜ, ਤੌਰ ਤਰੀਕੇ ਵਿਵਾਦਾਂ ਨੇ ਨਵਾਂ ਹੀ ਰੂਪ ਲੈ ਲਿਆ ਹੈ। ਕੁਝ ਕੁ ਤਾਜ਼ਾ ਉਦਾਹਰਨਾਂ ਹਨ ਜਿਨ੍ਹਾਂ ਦਾ ਜ਼ਿਕਰ ਕਰਦੇ ਹਾਂ, ਫਿਰ ਇਸ ਨੂੰ ਵਿਸਥਾਰ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਮੁੱਦੇ ਨੇ, ਤਾਜ਼ਾ ਉਦਾਹਰਨਾਂ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਜਥੇਦਾਰਾਂ ਨੂੰ ਉਹਨਾਂ ਨੂੰ ਲਾਉਣਾ, ਨਿਯੁਕਤ ਕਰਨਾ, ਲਾਹੁਣਾ ਅਤੇ ਉਹਨਾਂ ਦਾ ਮਾਨ ਸਤਿਕਾਰ, ਇਹ ਮੁੱਦਾ ਹੈ। ਉਸ ਤੋਂ ਬਾਅਦ veerbaldiwas, ਇਸ ਦੇ ਉੱਤੇ ਜੋ ਵਿਵਾਦ ਖੜ੍ਹਾ ਹੋਇਆ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਗਮਾਂ ਦੇ ਵਿੱਚ ਕਿਸ ਤਰੀਕੇ ਨਾਲ SGPC ਦਾ ਟਕਰਾਅ ਰਿਹਾ, ਚਾਹੇ ਉਹ ਦਿੱਲੀ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਹਰਿਆਣੇ ਦੀ ਹੋਵੇ ਤੇ ਜਾਂ ਪੰਜਾਬ ਸਰਕਾਰ ਹੋਵੇ, ਸਾਰਿਆਂ ਦੇ ਨਾਲ ਹੀ ਟਕਰਾਅ ਦੀ ਮੁਦਰਾ 'ਚ ਰਹੀ ਹੈ। ਸ਼੍ਰੀ anandpursahib ਵਿਖੇ ਹੈਰੀਟੇਜ ਸਟਰੀਟ ਦਾ ਕੰਮ ਚੱਲ ਰਿਹਾ ਸੀ, ਉਸ ਨੂੰ ਕੱਲ੍ਹ ਰੋਕ ਦਿੱਤਾ ਗਿਆ SGPC ਵੱਲੋਂ। ਤੇ ਇੱਕ ਮਾਮਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ ਮਾਮਲਾ ਹੈ, ਜਿਹੜੇ 328 ਸਰੂਪ ਗਾਇਬ ਹੋਏ ਸੀ, ਉਹਨਾਂ ਦਾ ਮਾਮਲਾ ਹੈ। ਜੇ ਮਾਮਲੇ ਗਿਣਨ ਲੱਗ ਜਾਈਏ, ਮਸਲੇ ਗਿਣਾਉਣ ਲੱਗ ਜਾਈਏ, ਤਾਂ ਸ਼ਾਇਦ ਇਹ ਮੁੱਕਣ ਹੀ ਨਾ, ਪਰ ਇਹਨਾਂ ਚਾਰ ਪੰਜ ਉਦਾਹਰਨਾਂ ਨੂੰ ਹੀ ਸਮਝਣ ਦਾ ਯਤਨ ਕਰਦੇ ਹਾਂ। ਕੀ ਇਹਨਾਂ ਮਾਮਲਿਆਂ ਨੂੰ ਬਿਹਤਰ ਢੰਗ ਦੇ ਨਾਲ ਨਜਿੱਠਿਆ ਨਹੀਂ ਸੀ ਜਾ ਸਕਦਾ? ਕੀ ਇਹਨਾਂ ਵਿਵਾਦਾਂ ਤੋਂ ਬਚਿਆ ਨਹੀਂ ਸੀ ਜਾ ਸਕਦਾ? ਸ਼ੁਰੂਆਤ ਪਾਵਨ ਸਰੂਪਾਂ ਦੇ ਮੁੱਦੇ ਤੋਂ ਹੀ ਕਰਦੇ ਹਾਂ। ਪਿੱਛੇ ਜਿਹੇ ਇਸ ਮਾਮਲੇ ਦੇ ਵਿੱਚ ਇੱਕ FIR ਦਰਜ ਹੋਈ ਸੀ, ਤਾਂ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਨੂੰ ਸਰਕਾਰ ਦਾ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨਾ ਕਰਾਰ ਦੇ ਦਿੱਤਾ ਸੀ ਕਿ ਸਰਕਾਰ ਜਾਣਬੁੱਝ ਕੇ ਸਿੱਖਾਂ ਦੇ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪਰ ਇਸ ਮੁੱਦੇ ਨੂੰ ਲੈ ਕੇ ਇੱਕ ਸਿੱਖ ਜਥੇਬੰਦੀ ਹੀ ਪਿਛਲੇ 4 ਸਾਲ ਤੋਂ ਕਾਰਵਾਈ ਦੀ ਮੰਗ ਕਰ ਰਹੀ ਸੀ। ਉਹਨਾਂ ਵੱਲੋਂ ਪੱਕਾ ਮੋਰਚਾ ਵੀ ਲਾਇਆ ਗਿਆ ਸੀ, ਹਾਈ ਕੋਰਟ ਦੇ ਵਿੱਚ ਕੇਸ ਵੀ ਕੀਤਾ ਹੋਇਆ ਸੀ, ਜਿਸ ਦਾ ਹਵਾਲਾ ਦੇ ਕੇ ਹੁਣ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਹਾਈ ਕੋਰਟ ਦੇ ਫੈਸਲੇ ਦੀ ਪਾਲਣਾ ਕੀਤੀ ਹੈ, ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਹੀ FIR ਦਰਜ ਕੀਤੀ ਹੈ। ਉਸ ਸਮੇਂ SGPC ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਕਿਉਂ ਨਹੀਂ ਸਮਝਿਆ? ਜਿਹੜੇ 16 ਮੁਲਾਜ਼ਮਾਂ ਦੇ ਖਿਲਾਫ ਕੇਸ ਦਰਜ ਹੋਇਆ ਹੈ, ਇਹਨਾਂ ਵਿੱਚੋਂ ਕੁਝ ਨੇ ਅਗਾਊਂ ਜ਼ਮਾਨਤ ਦੇ ਲਈ ਅਰਜ਼ੀ ਦਿੱਤੀ ਸੀ, ਜਿਸ ਨੂੰ ਕੱਲ ਅੰਮ੍ਰਿਤਸਰ ਦੀ ਸਥਾਨਕ ਅਦਾਲਤ ਨੇ ਖਾਰਜ ਕਰ ਦਿੱਤਾ ਹੈ। ਹੁਣ ਉਹ ਮੁਲਾਜ਼ਮ ਵੀ ਹਾਈ ਕੋਰਟ ਦਾ ਰੁਖ ਕਰਨ ਦਾ ਮਨ ਬਣਾ ਰਹੇ। ਇਸ ਤੋਂ ਪਹਿਲਾਂ ਇੱਕ ਹੋਰ ਸਿੱਖ ਸੰਸਥਾ ਸੀ, ਪੰਜਾਬ ਦੀ ਮਨੁੱਖੀ ਅਧਿਕਾਰ ਸੰਗਠਨ, ਜਿਨ੍ਹਾਂ ਨੇ 2020 ਦੇ ਵਿੱਚ ਸ਼ਿਕਾਇਤ ਕੀਤੀ ਸੀ ਤੇ ਉਹਨਾਂ ਦੇ ਵਕੀਲ ਸਰਬਜੀਤ ਸਿੰਘ ਵੇਰਕਾ ਵੱਲੋਂ ਕਈ ਤੱਥ ਉਜਾਗਰ ਕੀਤੇ ਗਏ ਨੇ ਆਪਣੀ ਪੜਤਾਲੀਆ ਰਿਪੋਰਟ ਦੇ ਵਿੱਚ, ਜਿਸ ਵਿੱਚ ਕਈ ਸਬੂਤ ਵੀ ਸ਼ਾਮਿਲ ਹਨ ਇਹਨਾਂ ਸਰੂਪਾਂ ਨੂੰ ਵੇਚਣ ਦੇ। ਉਸ ਜਾਂਚ ਰਿਪੋਰਟ ਜੋ ਕਿ ਸ਼੍ਰੋਮਣੀ ਕਮੇਟੀ ਵੱਲੋਂ ਹੀ ਛਾਪੀ ਗਈ ਸੀ, ਉਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜ਼ਿਕਰ ਨੂੰ, ਉਹ ਵੀ ਸ਼੍ਰੋਮਣੀ ਕਮੇਟੀ ਦੁਆਰਾ ਹੀ ਕੀਤੀ ਜਾ ਰਹੀ ਸੀ। ਕਈ ਹੋਰ ਗੱਲਾਂ ਤੇ ਕਈ ਹੋਰ ਸਬੂਤਾਂ ਦਾ ਜ਼ਿਕਰ ਉਹਨਾਂ ਵੱਲੋਂ ਕਈ ਸੋਸ਼ਲ ਮੀਡੀਆ ਚੈਨਲਾਂ ਤੇ ਆਪਣੀ ਇੰਟਰਵਿਊ ਦੇ ਕੇ ਉਹਨਾਂ ਨੇ ਜ਼ਿਕਰ ਕੀਤਾ ਹੈ। ਉਸ ਦੇ ਨਾਲ ਤਸਵੀਰ ਬਹੁਤ ਸਾਫ਼ ਹੋ ਗਈ ਜਾਪਦੀ ਹੈ। ਜੋ ਸ਼੍ਰੋਮਣੀ ਕਮੇਟੀ ਸਰਕਾਰ ਉੱਪਰ ਦੋਸ਼ ਲਗਾ ਕੇ ਸਿਆਸਤ ਕਰ ਰਹੀ ਸੀ, ਉਸ ਦਾ ਚਿਹਰਾ ਮੋਹਰਾ ਨੰਗਾ ਹੋ ਗਿਆ ਹੈ। ਇਹ ਵੀ ਸਾਫ਼ ਹੋ ਗਿਆ ਹੈ ਕਿ ਇਹ 328 ਸਰੂਪਾਂ ਦਾ ਜੋ ਮਾਮਲਾ ਹੈ ਜਾਂ ਮੁੱਦਾ ਹੈ, ਜੋ ਕੁਝ ਇਸ ਦੇ ਵਿੱਚ ਹੋਇਆ, ਉਸ ਨੂੰ ਸਿੱਖ ਸੰਸਥਾਵਾਂ ਵੱਲੋਂ ਹੀ ਚੱਕਿਆ ਜਾ ਰਿਹਾ ਸੀ। ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਚੱਕਿਆ ਜਾ ਰਿਹਾ ਸੀ। ਇਹ ਮੁੱਦਾ ਕਿਸੇ ਸਰਕਾਰ ਨੇ ਖੜਾ ਨਹੀਂ ਕੀਤਾ ਹੈ ਤੇ ਨਾ ਹੀ ਇਹਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਵਰਗੀ ਕੋਈ ਚੀਜ਼ ਹੈ। ਕੀ ਜਦੋਂ ਇਹ ਸ਼ਿਕਾਇਤਾਂ ਹੋਈਆਂ ਸੀ, ਸਿੱਖਾਂ ਨੇ ਹੀ ਇਤਰਾਜ਼ ਜਤਾਇਆ ਸੀ, ਉਸ ਸਮੇਂ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਕਰਨੀ ਚਾਹੀਦੀ ਸੀ? ਉਦੋਂ ਸਿਰਫ ਇਹ ਕਹਿ ਕੇ ਕਿ ਇਹਨਾਂ ਨੂੰ ਤਨਖਾਹ ਲਾਹ ਦਿੱਤੀ ਹੈ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ, ਕੀ ਇਹ ਮਾਮਲਾ ਉਹਦੇ ਨਾਲ ਖਤਮ ਹੋ ਜਾਂਦਾ ਹੈ? ਕੀ ਮਾਮਲਾ ਇਸ ਤੋਂ ਜ਼ਿਆਦਾ ਗੰਭੀਰ ਨਹੀਂ ਸੀ? ਕੀ ਉਸ ਸਮੇਂ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮਿਸਾਲ ਪੈਦਾ ਨਹੀਂ ਕਰਨੀ ਚਾਹੀਦੀ ਸੀ, ਬਹੁਤ ਸਖਤ ਕਾਰਵਾਈ ਕਰਕੇ, ਸਖਤ ਸਜ਼ਾ ਦੇ ਕੇ? ਜਦੋਂ ਤੁਸੀਂ ਧਰਮ ਦੀ ਰਾਖੀ ਦਾ ਦਾਅਵਾ ਕਰਨ ਵਾਲੇ ਲੋਕ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੇਚ ਕੇ ਪੈਸਾ ਖੁਰਦ-ਬੁਰਦ ਕਰ ਰਹੇ ਹੋ ਜਾਂ VIP ਲੋਕਾਂ ਦੇ ਘਰਾਂ ਦੇ ਵਿੱਚ, ਚਾਹੇ ਉਹ ਦਿੱਲੀ ਵਿੱਚ ਹੋਣ, ਚਾਹੇ ਉਹ ਚੰਡੀਗੜ੍ਹ ਦੇ ਵਿੱਚ ਹੋਣ, ਕਿਸੇ ਸਿਆਸੀ ਨੇਤਾ ਦੇ ਕਹਿਣ ਤੇ ਉਹ ਸਰੂਪਾਂ ਨੂੰ ਪਹੁੰਚਾ ਰਹੇ ਹੋ, ਤਾਂ ਕੀ ਤੁਹਾਡੀ ਜਵਾਬਦੇਹੀ ਨਹੀਂ ਬਣਦੀ ਹੈ ਸਿੱਖ ਕੌਮ ਦੇ ਪ੍ਰਤੀ?
ਹੁਣ ਸ਼੍ਰੀ anandpursahib ਵਿਖੇ ਜੋ ਹੈਰੀਟੇਜ ਸਟਰੀਟ ਦਾ ਕੰਮ SGPC ਨੇ ਰੋਕਿਆ ਹੈ, ਉਸ ਦਾ ਵੀ ਜ਼ਿਕਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਿਹੜਾ ਕੰਮ ਹੈ ਹੈਰੀਟੇਜ ਸਟਰੀਟ ਦਾ, ਇਹ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਸੀ ਤੇ SGPC ਵੱਲੋਂ ਇਸ ਕੰਮ ਨੂੰ ਰੋਕਣ ਦਾ ਜੋ ਕਾਰਨ ਦਿੱਤਾ ਗਿਆ ਹੈ, ਜੋ ਹਵਾਲਾ ਦਿੱਤਾ ਗਿਆ ਹੈ, ਉਹ ਇਹ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਇਸ ਨਾਲ ਪ੍ਰਭਾਵਿਤ ਹੋਵੇਗੀ। ਜੋ ਹੈਰੀਟੇਜ ਸਟਰੀਟ ਦੇ ਲਈ ਨਵੇਂ ਗੇਟ ਦੀ ਉਸਾਰੀ ਕੀਤੀ ਜਾ ਰਹੀ ਹੈ, ਉਹ ਗੇਟਾਂ ਦੇ ਨਾਲ ਤਖਤ ਸਾਹਿਬ ਦੀ ਦਿੱਖ ਪ੍ਰਭਾਵਿਤ ਹੋਵੇਗੀ। ਇਹ ਕਾਰਨ ਦੇ ਕੇ ਉਸ ਕੰਮ ਨੂੰ ਰੁਕਵਾ ਦਿੱਤਾ ਗਿਆ। ਕੀ ਇਹ ਫੈਸਲਾ ਸਿਆਸਤ ਤੋਂ ਪ੍ਰੇਰਿਤ ਨਹੀਂ ਲੱਗਦਾ? ਖਾਸ ਕਰ ਉਦੋਂ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਖੁਦ ਜਿਹੜੀਆਂ ਇਮਾਰਤਾਂ ਉਸਾਰੀਆਂ ਗਈਆਂ ਨੇ, ਚਾਹੇ ਉਹ ਪਹਿਲਾਂ ਉਸਾਰੀਆਂ ਗਈਆਂ ਨੇ ਜਾਂ ਹਜੇ ਵੀ ਉਸਾਰੀ ਅਧੀਨ ਹਨ, ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਗਲਿਆਰੇ ਦੇ ਵਿੱਚ ਉਹਨਾਂ ਬਹੁ ਮੰਜ਼ਿਲਾ ਇਮਾਰਤਾਂ ਤੇ ਵੀ ਸਿੱਖ ਸੰਸਥਾਵਾਂ ਵੱਲੋਂ ਕਈ ਵਾਰ ਇਤਰਾਜ਼ ਜਤਾਇਆ ਗਿਆ ਹੈ। ਕਈ ਵਾਰ ਇਸ ਦਾ ਜ਼ਿਕਰ ਕੀਤਾ ਗਿਆ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੀ ਦਿੱਖ ਖਰਾਬ ਹੋ ਜਾਏਗੀ, ਪਰ ਉਹਨਾਂ ਦੀ ਉਸਾਰੀ ਕਦੇ ਵੀ ਰੋਕੀ ਨਹੀਂ ਗਈ। ਤੁਹਾਨੂੰ ਤਰਨਤਾਰਨ ਵਿਖੇ ਸ਼੍ਰੀ ਦਰਬਾਰ ਸਾਹਿਬ ਦੇ ਉਸ ਗੇਟ ਨੂੰ ਕਾਰ ਸੇਵਾ ਵਾਲਿਆਂ ਵੱਲੋਂ ਹਥੌੜਿਆਂ ਨਾਲ ਤੋੜੇ ਜਾਣ ਦੇ ਦ੍ਰਿਸ਼ ਹਜੇ ਵੀ ਤਾਜ਼ਾ ਹੋਣਗੇ, ਹਜੇ ਵੀ ਯਾਦ ਹੋਣਗੇ। ਉਦੋਂ ਕੀ ਉਹ ਗੱਲਾਂ ਜਾਇਜ਼ ਸੀ? ਕਿ ਹੁਣ ਤੱਕ ਜਿਸ ਤਰੀਕੇ ਨਾਲ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਨਾਮ ਤੇ, ਕਾਰ ਸੇਵਾ ਦੇ ਨਾਮ ਤੇ ਜੋ ਸੰਗਮਰਮਰ ਤੇ ਸੰਗਮਰਮਰ ਜੜੇ ਜਾ ਰਹੇ ਨੇ, ਜੋ ਪੁਰਾਣਾ ਇਤਿਹਾਸ ਅਸੀਂ ਉਹਨੂੰ ਗਵਾਚਦੇ ਜਾ ਰਹੇ ਹਾਂ, ਕੀ ਉਹ ਸਾਰਾ ਕੁਝ ਜਾਇਜ਼ ਹੈ? ਕੀ ਉਸ ਦੇ ਨਾਲ ਗੁਰੂ ਘਰਾਂ ਦੀ ਦਿੱਖ ਖਰਾਬ ਨਹੀਂ ਹੋ ਰਹੀ? ਉਦੋਂ ਇਹ ਇਮਾਰਤਾਂ ਦੀ ਉਸਾਰੀ ਕਿਉਂ ਨਹੀਂ ਰੋਕੀ ਜਾਂਦੀ ਜਦੋਂ ਸਿੱਖ ਸੰਸਥਾਵਾਂ ਇਤਰਾਜ਼ ਕਰਦੀਆਂ ਨੇ? ਜਦੋਂ SGPC ਖੁਦ ਇਹਨਾਂ ਇਮਾਰਤਾਂ ਦਾ ਨਿਰਮਾਣ ਕਰਦੀ ਹੈ, ਉਦੋਂ ਕੋਈ ਇਸ ਤਰ੍ਹਾਂ ਦਾ ਹਵਾਲਾ ਨਹੀਂ ਦਿੱਤਾ ਜਾਂਦਾ ਕਿ ਇਹਨਾਂ ਨਾਲ ਦਿੱਖ ਖਰਾਬ ਹੋ ਗਈ ਜਾਂ ਇਹਨਾਂ ਦੇ ਨਾਲ ਕੋਈ ਨੁਕਸਾਨ ਹੋ ਰਿਹਾ ਹੈ, ਸਾਡੇ ਇਤਿਹਾਸ ਦਾ, ਸਾਡੀ ਵਿਰਾਸਤ ਦਾ ਨੁਕਸਾਨ ਹੋ ਰਿਹਾ ਹੈ। ਉਦੋਂ ਕਾਰ ਸੇਵਾ ਦੇ ਨਾਮ ਤੇ ਉਸਾਰੀ ਲਗਾਤਾਰ ਚੱਲਦੀ ਰਹਿੰਦੀ ਹੈ, ਕਿਸੇ ਨੂੰ ਕੋਈ ਯਾਦ ਨਹੀਂ ਆਉਂਦਾ, ਕੋਈ ਇਤਰਾਜ਼ ਦਾ ਧਿਆਨ ਵੀ ਨਹੀਂ ਰੱਖਿਆ ਜਾਂਦਾ। ਸਿਰਫ SGPC ਦੇ ਕੰਮ ਜਦੋਂ ਹੁੰਦੇ ਨੇ ਉਦੋਂ ਸਾਰੀਆਂ ਚੀਜ਼ਾਂ ਜਾਇਜ਼ ਨੇ ਤੇ ਜਦੋਂ ਇਹੀ ਕੰਮ ਕੋਈ ਹੋਰ ਕਰਵਾ ਰਿਹਾ ਹੋਵੇ ਤਾਂ SGPC ਉਹਨਾਂ ਦੇ ਵਿੱਚ ਰੁਕਾਵਟ ਕਰ ਰਹੀ ਹੈ। ਕੀ ਇਸ ਨੂੰ ਸਿਆਸਤ ਨਹੀਂ ਕਿਹਾ ਜਾ ਸਕਦਾ? ਔਰ ਕੱਲਾ ਇਸ ਨੂੰ ਸਿਰਫ ਉਸਾਰੀ ਰੋਕਣ ਤੱਕ ਹੀ ਸੀਮਤ ਨਹੀਂ ਸਮਝਿਆ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਜਿਹੜੇ ਸਮਾਗਮ ਹੋਏ ਸੀ, ਸ਼ਤਾਬਦੀ ਸਮਾਗਮ, ਉਹਨਾਂ ਨੂੰ ਵੀ ਬਹੁਤ ਬਿਹਤਰ ਤਰੀਕੇ ਦੇ ਨਾਲ ਪੂਰੇ ਦੁਨੀਆ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਉਹਨਾਂ ਸਮਾਗਮਾਂ ਨੂੰ ਬਿਹਤਰ ਤਰੀਕੇ ਦੇ ਨਾਲ ਆਯੋਜਿਤ ਕਰਕੇ ਉਹ ਸੁਨੇਹਾ ਦਿੱਤਾ ਜਾ ਸਕਦਾ ਸੀ। ਪਰ ਸਿਰਫ ਇਸ ਸਿਆਸਤ ਦੇ ਚੱਲਦਿਆਂ ਕਿ ਸਿਰਫ ਤੇ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇਹ ਸਮਾਗਮ ਕਰਾ ਸਕਦੀ ਹੈ, ਹੋਰ ਕੋਈ ਇਸ ਦੇ ਵਿੱਚ ਭਾਗੀਦਾਰ ਨਹੀਂ ਹੋਣਾ ਚਾਹੀਦਾ, ਹਿੱਸੇਦਾਰ ਨਹੀਂ ਹੋਣਾ ਚਾਹੀਦਾ। ਨਾ ਤਾਂ ਸਰਕਾਰ ਦੇ ਨਾਲ ਕੋਈ ਤਾਲਮੇਲ ਕੀਤਾ ਗਿਆ। ਚਲੋ ਸਰਕਾਰ ਨੂੰ ਆਪਾਂ ਅਲੱਗਾ ਰੱਖ ਦਿੰਦੇ ਹਾਂ, ਛੱਡ ਦਿੰਦੇ ਹਾਂ, ਪਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੋਹਾਂ ਨਾਲ ਤਾਂ ਤਾਲਮੇਲ ਕੀਤਾ ਜਾ ਸਕਦਾ ਸੀ। ਖਾਸ ਕਰ ਉਦੋਂ ਜਦੋਂ ਸਾਰਿਆਂ ਨੂੰ ਪਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿੱਲੀ ਵਿਖੇ ਹੋਈ ਸੀ।
ਜੇ ਆਪਾਂ ਇਤਿਹਾਸ ਦੇ ਨਾਲ ਵੀ ਇਹਨਾਂ ਸਮਾਗਮਾਂ ਨੂੰ ਜੋੜ ਕੇ ਦੇਖੀਏ ਤਾਂ ਇਹਨਾਂ ਦਾ ਆਯੋਜਨ ਦਿੱਲੀ ਦੇ ਵਿੱਚ ਹੋਣਾ ਚਾਹੀਦਾ ਸੀ ਤੇ ਉੱਥੇ ਸ਼੍ਰੋਮਣੀ ਕਮੇਟੀ ਨੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤਾਲਮੇਲ ਬਿਠਾ ਕੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਆਯੋਜਨ ਕੀਤਾ ਜਾਣਾ ਚਾਹੀਦਾ ਸੀ, ਜਿੱਥੇ ਦੇਸ਼ ਭਰ ਦੇ ਜਿਹੜੇ ਲੀਡਰਸ਼ਿਪ ਹੈ ਉਹ ਉੱਥੇ ਪਹੁੰਚਦੀ, ਪੂਰੇ ਦੇਸ਼ ਦੇ ਵਿੱਚ ਇਹ ਸੁਨੇਹਾ ਜਾਂਦਾ, ਪੂਰੀ ਦੁਨੀਆ ਦੇ ਵਿੱਚ ਇਹ ਸੁਨੇਹਾ ਜਾਂਦਾ। ਲੇਕਿਨ ਆਪਣੀ ਸੌੜੀ ਸਿਆਸਤ ਦੇ ਚੱਲਦਿਆਂ SGPC ਨੇ ਉਹ ਸਮਾਗਮ ਜਿਹੜੇ ਨੇ ਪੰਜਾਬ ਦੇ ਵਿੱਚ ਹੀ ਕਰਾਉਣ ਦਾ ਫੈਸਲਾ ਲਿਆ। ਸ਼੍ਰੀ anandpursahib ਵਿਖੇ ਉਹ ਕਰਾਏ ਗਏ ਤੇ ਉਸ ਦੇ ਵਿੱਚ ਵੀ ਚਾਰ ਚਾਰ ਪੰਜ ਪੰਜ ਥਾਂ ਤੇ ਅਲੱਗ-ਅਲੱਗ ਲੋਕਾਂ ਵੱਲੋਂ ਜਦੋਂ ਇਹ ਸਮਾਗਮ ਕਰਾਏ ਗਏ, ਉਹਨਾਂ ਦੇ ਵਿੱਚ ਸ਼ਾਇਦ ਇਹਨਾਂ ਕਾਰਨਾਂ ਕਰਕੇ ਹੀ ਸ਼ਰਧਾਲੂਆਂ ਦੀ ਕਮੀ ਰਹੀ। ਸ਼ਰਧਾਲੂ ਕੋਈ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਉਹਨਾਂ ਵੱਲੋਂ ਨਹੀਂ ਲਿਆ ਗਿਆ, ਕਿਉਂਕਿ ਉਹ ਵੀ ਇਹਨਾਂ ਸਮਾਗਮਾਂ ਦੇ ਨਾਮ ਤੇ ਜਿਹੜੀ ਸਿਆਸਤ ਹੋ ਰਹੀ ਸੀ ਉਸ ਤੋਂ ਦੁਖੀ ਸੀ, ਉਸ ਤੋਂ ਖਫਾ ਸੀ। ਸ਼ਾਇਦ ਇਸੇ ਕਰਕੇ ਉਹ ਕਿਸੇ ਵੀ ਸਮਾਗਮ ਦੇ ਵਿੱਚ ਉਸ ਤਰੀਕੇ ਨਾਲ ਹੁੰਮ ਹੁਮਾ ਕੇ ਨਹੀਂ ਪਹੁੰਚੇ, ਜਿਵੇਂ ਕਿ ਰਵਾਇਤੀ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਿਸੇ ਵੀ ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ, ਸਾਡੇ ਗੁਰੂਆਂ ਦੇ ਨਾਲ ਜੁੜੇ ਹੋਏ ਕੋਈ ਵੀ ਸਮਾਗਮ ਹੋਣ, ਉਹਨਾਂ ਦੇ ਵਿੱਚ ਕਿਸੇ ਨੂੰ ਸੱਦਾ ਦੇਣ ਦੀ ਲੋੜ ਨਹੀਂ ਪੈਂਦੀ, ਆਪ ਹੀ ਹੁੰਮ ਹੁਮਾ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਪਹੁੰਚ ਜਾਂਦੇ ਨੇ। ਪਰ ਇਹਨਾਂ ਸਮਾਗਮਾਂ ਦੇ ਵਿੱਚ ਅਜਿਹਾ ਨਹੀਂ ਹੋਇਆ। ਕੀ ਸਭ ਤੋਂ ਵੱਡਾ ਦੋਸ਼ SGPC ਨੂੰ ਨਹੀਂ ਜਾਣਾ ਚਾਹੀਦਾ? ਇਸ ਤੋਂ ਪਹਿਲਾਂ ਵੀ SGPC ਹਮੇਸ਼ਾ ਵਿਵਾਦਾਂ ਦੇ ਵਿੱਚ ਹੀ ਰਹੀ ਹੈ, ਚਾਹੇ ਉਹ ਜਥੇਦਾਰਾਂ ਨੂੰ ਲਾਉਣ ਦਾ ਮਾਮਲਾ ਹੋਵੇ ਜਾਂ ਉਹਨਾਂ ਨੂੰ ਉਹਨਾਂ ਦੀ ਪਦਵੀ ਤੋਂ ਹਟਾਉਣ ਦਾ ਮਾਮਲਾ ਹੋਵੇ ਜਾਂ ਉਹਨਾਂ ਦੇ ਬਣਦੇ ਮਾਨ ਸਤਿਕਾਰ ਦੀ ਗੱਲ ਹੋਵੇ, ਚਾਹੇ ਉਹ ਗੱਲ ਸਿੱਖ ਰਹਿਤ ਮਰਿਆਦਾ ਦੀ ਹੋਵੇ। ਪਿਛਲੇ ਕੁਝ ਸਮੇਂ ਤੋਂ SGPC ਹਰ ਸਮੇਂ ਵਿਵਾਦ ਹੀ ਘੇਰਦੀ ਆ ਰਹੀ ਹੈ, ਵਿਵਾਦਾਂ ਦੇ ਵਿੱਚ ਹੀ ਰਹੀ ਹੈ। 2 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਜੋ ਫੈਸਲਾ ਹੋਇਆ ਸੀ, ਜਿਸ ਨੂੰ ਦੁਨੀਆ ਭਰ ਦੀ ਸਿੱਖ ਸੰਗਤ ਵੱਲੋਂ ਕਾਫੀ ਸਲਾਹਿਆ ਗਿਆ, ਜਿਸ ਦੇ ਵਿੱਚ ਸਾਰੇ ਚੁੱਲ੍ਹੇ ਸਮੇਟਣ ਦੀ ਗੱਲ ਹੋਈ ਸੀ, ਜਿਸ ਦੇ ਵਿੱਚ ਬੜੇ ਕਰੜੀ ਸ਼ਬਦਾਵਲੀ ਦੀ ਵਰਤ ਹੋਈ ਸੀ, akalidal ਦੀ ਮੌਜੂਦਾ ਲੀਡਰਸ਼ਿਪ ਨੂੰ ਜਥੇਦਾਰ ਸਾਹਿਬਾਨ ਵੱਲੋਂ ਕਰੜੇ ਹੱਥੀਂ ਲਿਆ ਗਿਆ ਸੀ, ਉਹਨਾਂ ਫੈਸਲਿਆਂ ਨੂੰ ਵੀ ਡਿਲੂਟ ਕਰ ਦਿੱਤਾ ਗਿਆ ਹੈ। ਸਮੇਂ ਦੇ ਨਾਲ 1 ਸਾਲ ਬੀਤ ਜਾਣ ਤੋਂ ਬਾਅਦ ਉਹ ਫੈਸਲੇ ਪੂਰੀ ਤਰ੍ਹਾਂ ਲਾਗੂ ਨਹੀਂ ਕੀਤੇ ਗਏ, ਸਗੋਂ ਉਸ ਦੇ ਉਲਟ ਜਿਹੜੇ ਜਥੇਦਾਰ ਸਾਹਿਬਾਨ ਉਹ ਫੈਸਲੇ ਸੁਣਾਉਣ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਉਹਨਾਂ ਦੀਆਂ ਪਦਵੀਆਂ ਤੋਂ ਤਾਂ ਲਾਹਿਆ ਹੀ ਗਿਆ, ਬਲਕਿ ਉਹਨਾਂ ਦੀ ਕਿਰਦਾਰਕੁਸ਼ੀ ਵੀ ਕੀਤੀ ਗਈ ਸਾਰੀ ਦੁਨੀਆ ਸਾਹਮਣੇ। ਅਸੀਂ ਇੱਕ ਪਾਸੇ ਇਹ ਕਹਿੰਦੇ ਹਾਂ ਕਿ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੂੰ ਮਾਨਤਾ ਦਿੰਦੇ ਹਾਂ, ਉਹਨਾਂ ਦੀ ਪਦਵੀ ਜਿਹੜੀ ਹੈ ਉਹ ਸਿੱਖਾਂ ਦੇ ਵਿੱਚ ਸਭ ਤੋਂ ਅਹਿਮ ਸਥਾਨ ਰੱਖਦੀ ਹੈ, ਉਹਨਾਂ ਦਾ ਹੁਕਮਨਾਮਾ ਸਭ ਤੇ ਲਾਗੂ ਹੁੰਦਾ ਹੈ, ਕੋਈ ਉਸ ਨੂੰ ਮੋੜ ਨਹੀਂ ਸਕਦਾ। ਲੇਕਿਨ ਉਸੇ ਪਦਵੀ ਦਾ ਕਿਸ ਤਰੀਕੇ ਦੇ ਨਾਲ ਅਪਮਾਨ ਕੀਤਾ ਗਿਆ, ਇਹ ਵੀ ਸਾਰਿਆਂ ਦੇ ਸਾਹਮਣੇ ਹੈ।
ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਚਾਹੇ ਉਹ ਗਿਆਨੀ ਰਘਬੀਰ ਸਿੰਘ ਹੋਣ, ਚਾਹੇ ਉਹ ਗਿਆਨੀ ਸੁਲਤਾਨ ਸਿੰਘ ਹੋਣ, ਸਾਰਿਆਂ ਨੂੰ ਹੀ ਇੱਕ ਇੱਕ ਕਰਕੇ ਉਹਨਾਂ ਦੀਆਂ ਪਦਵੀਆਂ ਤੋਂ ਲਾਹਿਆ ਗਿਆ, ਆਪਣੀ ਮਨਮਰਜ਼ੀ ਦੇ ਜਥੇਦਾਰ ਉਹਨਾਂ ਦੀ ਜਗ੍ਹਾ ਤੇ ਥਾਪੇ ਗਏ। ਜਥੇਦਾਰ ਥਾਪਣ ਦੇ ਸਮੇਂ ਵੀ ਜੋ ਕੰਟਰੋਵਰਸੀ ਹੋਈ, ਜੋ ਵਿਵਾਦ ਹੋਏ, ਉਹ ਵੀ SGPC ਉਹਨਾਂ ਤੋਂ ਸ਼ਾਇਦ ਬਚ ਸਕਦੀ ਸੀ, ਲੇਕਿਨ ਬਚਣ ਦੀ ਥਾਂ ਤੇ ਉਹ ਵਿਵਾਦ SGPC ਹੋਰ ਵੱਡੇ ਕਰਦੀ ਗਈ, ਚਾਹੇ ਉਹ ਜਥੇਦਾਰ ਸਾਹਿਬਾਨ ਦੀ ਦਸਤਾਰਬੰਦੀ ਨੂੰ ਲੈ ਕੇ ਹੋਇਆ ਹੋਵੇ। ਜਦੋਂ ਪਹਿਲਾਂ ਉਹਨਾਂ ਨੂੰ ਇਹ ਕਾਰਜਕਾਲ ਸੰਭਾਲਿਆ ਗਿਆ, ਉਦੋਂ ਲਗਭਗ ਸਾਰੀਆਂ ਹੀ ਜਥੇਬੰਦੀਆਂ ਗੈਰ ਹਾਜ਼ਰ ਰਹੀਆਂ, ਇੱਥੋਂ ਤੱਕ SGPC ਦੇ ਮੁਖੀ ਵੀ ਗੈਰ ਹਾਜ਼ਰ ਸੀ। ਪਰ ਹੌਲੀ-ਹੌਲੀ ਦੁਬਾਰਾ ਇੱਕ ਵਾਰ ਹੋਰ ਦਸਤਾਰਬੰਦੀ ਕਰਾਈ ਗਈ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨੂੰ ਸ਼ਾਮਲ ਕੀਤਾ ਗਿਆ। ਲੇਕਿਨ ਇਤਿਹਾਸ ਦੇ ਵਿੱਚ ਦੋ ਵਾਰ ਦਸਤਾਰਬੰਦੀ ਹੋਣ ਦਾ ਇਹ ਨਵਾਂ ਰਿਵਾਜ, ਨਵੀਂ ਰਵਾਇਤ ਸ਼੍ਰੋਮਣੀ ਕਮੇਟੀ ਵੱਲੋਂ ਇਸ ਦੀ ਇਜਾਜ਼ਤ ਕਿਵੇਂ ਦਿੱਤੀ ਗਈ ਜਾਂ ਇਸ ਨੂੰ ਕਿਵੇਂ ਖੁਦ ਆਰਗੇਨਾਈਜ਼ ਕੀਤਾ ਗਿਆ, ਉਸ ਦੇ ਵਿੱਚ ਵੀ ਵਿਵਾਦ ਖੜ੍ਹੇ ਨੇ। ਇਹਨਾਂ ਵਿਵਾਦਾਂ ਤੋਂ ਬਚਿਆ ਜਾ ਸਕਦਾ ਸੀ। ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਨੇ ਇੱਕ ਹੋਰ ਕਮੇਟੀ ਬਣਾਈ ਸੀ, ਜਿਸ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਗੱਲਾਂ ਦੇ ਉੱਤੇ ਵਿਧੀ ਵਿਧਾਨ ਬਣਾਉਣ ਦੀ ਗੱਲ ਕਹੀ ਗਈ ਸੀ। ਉਹ ਕਮੇਟੀ ਬਣਾਉਣ ਸਮੇਂ ਤਾਂ ਪ੍ਰੈਸ ਕਾਨਫਰੰਸ ਕੀਤੀ ਗਈ, ਪਰ ਉਹ ਜਿਹੜਾ ਐਲਾਨ ਸੀ ਉਹ ਇਹ ਲੱਗਦਾ ਸੀ ਕਿ ਕਿਸੇ ਵਿਵਾਦ ਨੂੰ ਸ਼ਾਂਤ ਕਰਨ ਦੇ ਲਈ ਕੀਤਾ ਗਿਆ ਹੋਵੇ। ਉਹਦੇ ਪਿੱਛੇ ਮਨਸ਼ਾ ਸਹੀ ਨਹੀਂ ਸੀ। ਮਨਸ਼ਾ ਕੋਈ ਬਦਲਾਅ ਲਿਆਉਣ ਦੀ ਨਹੀਂ ਸੀ, ਕੋਈ ਵਿਧੀ ਵਿਧਾਨ ਬਣਾਉਣ ਦੀ ਨਹੀਂ ਸੀ, ਸਿਰਫ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਦੇ ਲਈ ਹੀ ਇਹ ਐਲਾਨ ਕੀਤਾ ਗਿਆ ਸੀ, ਉਹ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਨੂੰ ਬਣਾਉਣ ਦੇ ਐਲਾਨ ਤੋਂ ਅੱਜ ਤੱਕ ਕਦੇ ਵੀ ਉਸ ਕਮੇਟੀ ਦੀ ਕੋਈ ਮੀਟਿੰਗ ਨਹੀਂ ਸੱਦੀ ਗਈ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਕੇ ਸ਼੍ਰੋਮਣੀ ਕਮੇਟੀ ਨੇ ਸੁਝਾਅ ਜ਼ਰੂਰ ਮੰਗੇ ਸੀ ਕਿ ਵਿਧੀ ਵਿਧਾਨ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਨਿਯਮ ਬਣਾਉਣੇ ਚਾਹੀਦੇ ਹਨ। ਲੋਕਾਂ ਤੋਂ ਸੁਝਾਅ ਮੰਗੇ ਗਏ। ਇਹ ਵੀ ਕਿਹਾ ਗਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੁਝਾਅ ਆਏ ਨੇ, ਪਰ ਉਹਨਾਂ ਸੁਝਾਵਾਂ ਦਾ ਬਣਿਆ ਕੀ? ਉਹਨਾਂ ਤੇ ਕੀ ਵਿਚਾਰ ਕਰਨ ਦੀ ਵੀ ਲੋੜ ਨਹੀਂ ਸਮਝੀ ਗਈ। ਇੱਕ ਵੀ ਮੀਟਿੰਗ ਬੁਲਾ ਕੇ ਉਹਨਾਂ ਤੇ ਵਿਚਾਰ ਕਰਨਾ ਤਾਂ ਦੂਰ, ਇਸ ਪ੍ਰੋਸੈਸ ਨੂੰ ਸ਼ੁਰੂ ਤੱਕ ਨਹੀਂ ਕੀਤਾ ਗਿਆ। ਇਸ ਕੰਮ ਦੀ ਸ਼ੁਰੂਆਤ ਹੀ ਨਹੀਂ ਹੋਈ, ਸਿਰਫ ਉਹ ਕਮੇਟੀ ਐਲਾਨ ਤੱਕ ਰਹਿ ਗਈ ਹੈ। ਇਹ ਸ਼੍ਰੋਮਣੀ ਕਮੇਟੀ ਦੇ ਕੰਮ ਕਰਨ ਦਾ ਤਰੀਕਾ ਹੈ, ਇਹ ਸਾਡੇ ਆਗੂਆਂ ਦਾ ਕਿਰਦਾਰ ਹੈ। ਇਹਦੇ ਨਾਲ ਜੁੜੀਆਂ ਹੋਰ ਘਟਨਾਵਾਂ ਨੇ, ਚਾਹੇ ਉਹ ਧਾਮੀ ਦਾ ਅਸਤੀਫਾ ਦੇਣਾ ਹੋਵੇ, ਜਥੇਦਾਰ ਸਾਹਿਬਾਨ ਵੱਲੋਂ ਅਪੀਲ ਕਰਨ ਤੇ ਨਾ ਮੰਨਣਾ ਹੋਵੇ, ਲੇਕਿਨ ਸੁਖਬੀਰ ਬਾਦਲ ਦੇ ਕਹਿਣ ਤੇ ਫਟਾਫਟ ਵਾਪਸ ਆ ਕੇ ਪ੍ਰਧਾਨ ਬਣ ਜਾਣਾ ਹੋਵੇ, ਬਹੁਤ ਕੁਝ ਹੈ ਜਿਸ ਤੇ ਚਰਚਾ ਕੀਤੀ ਜਾ ਸਕਦੀ ਹੈ, ਬਹੁਤ ਹੋਰ ਮਿਸਾਲਾਂ ਦਿੱਤੀਆਂ ਜਾ ਸਕਦੀਆਂ ਨੇ। ਪਰ ਕੁੱਲ ਮਿਲਾ ਕੇ ਜੇ ਆਪਾਂ ਇਸ ਗੱਲ ਦਾ ਨਿਚੋੜ ਕੱਢਣਾ ਹੋਵੇ, ਕਿਸੇ ਨਤੀਜੇ ਤੇ ਪਹੁੰਚਣਾ ਹੋਵੇ, ਤਾਂ ਲਗਭਗ ਹਰ ਮਸਲੇ ਦੇ ਵਿੱਚ ਹੀ ਇਹ ਸਾਫ਼ ਪ੍ਰਤੀਤ ਹੁੰਦਾ ਹੈ ਕਿ ਸ਼੍ਰੋਮਣੀ ਕਮੇਟੀ ਮਸਲਿਆਂ ਦਾ ਹੱਲ ਨਹੀਂ ਕੱਢਣਾ ਚਾਹੁੰਦੀ, ਬਲਕਿ ਮਸਲਿਆਂ ਦੇ ਉੱਤੇ ਸਿਆਸਤ ਹੀ ਸਿਆਸਤ ਕੀਤੀ ਜਾਂਦੀ ਹੈ। ਹਰ ਮਸਲੇ ਤੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸ਼੍ਰੋਮਣੀ akalidal ਨੂੰ ਕਿਵੇਂ ਫਾਇਦਾ ਪਹੁੰਚਾਇਆ ਜਾਵੇ, ਉਹਨਾਂ ਦੀ ਸਿਆਸਤ ਕਿਵੇਂ ਨਿਖਰੇ, ਕਿਵੇਂ ਚਮਕੇ, ਸਾਰੀ ਕਵਾਇਦ ਇਸੇ ਚੀਜ਼ ਦੀ ਹੁੰਦੀ ਹੈ।
ਹੁਣ ਪੰਜਾਬ ਦੇ ਵਿੱਚ ਇਸ ਸਮੇਂ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ। ਚਾਰਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮਾਗਮ ਮਨਾਏ ਜਾ ਰਹੇ ਨੇ। ਸਾਰੇ ਪੰਜਾਬ ਦੇ ਵਿੱਚੋਂ, ਸਾਰੀ ਦੁਨੀਆ ਦੇ ਵਿੱਚੋਂ ਸੰਗਤ ਗੁਰਦੁਆਰਿਆਂ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈ ਰਹੀ ਹੈ। ਲੇਕਿਨ ਉਸ ਦੇ ਉੱਤੇ ਇਸ ਸਮੇਂ ਵਿਵਾਦ ਖੜ੍ਹਾ ਕਰਨਾ ਕੀ ਉਹ ਉਚਿਤ ਹੈ? ਦੁਬਾਰਾ ਇਸ ਮਸਲੇ ਦੀ ਚਰਚਾ ਕਰਦੇ ਹਾਂ ਤਾਂ ਵੀਰ ਬਾਲ ਦਿਵਸ ਮਨਾਉਣ ਦਾ ਐਲਾਨ ਜਨਵਰੀ 2022 ਦੇ ਵਿੱਚ ਕੀਤਾ ਗਿਆ ਸੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ। ਉਸ ਤੋਂ ਬਾਅਦ ਨਾਲ ਹੀ ਸ਼੍ਰੋਮਣੀ ਕਮੇਟੀ ਵੱਲੋਂ ਇਤਰਾਜ਼ ਵੀ ਜਤਾਉਣੇ ਸ਼ੁਰੂ ਕਰ ਦਿੱਤੇ ਗਏ ਸੀ। ਇਹ ਕਿਹਾ ਗਿਆ ਸੀ ਕਿ ਬਾਲ ਸ਼ਬਦ ਇਹਨਾਂ ਦੇ ਨਾਲ ਨਹੀਂ ਜੋੜਨਾ ਚਾਹੀਦਾ, ਅਸੀਂ ਤਾਂ ਇਹਨਾਂ ਨੂੰ ਬਾਬੇ ਮੰਨਦੇ ਹਾਂ, ਬਾਬਾ ਸ਼ਬਦ ਵਰਤਿਆ ਜਾਣਾ ਚਾਹੀਦਾ ਸੀ। ਲੇਕਿਨ ਉਹਨਾਂ ਇਤਰਾਜ਼ਾਂ ਤੋਂ ਬਾਅਦ ਗੱਲ ਨੂੰ ਕਿਸੇ ਤਣ ਪੱਤਨ ਨਹੀਂ ਲਾਇਆ ਗਿਆ। 3 ਸਾਲ ਬੀਤ ਜਾਣ ਤੋਂ ਬਾਅਦ ਹੁਣ ਜਦੋਂ ਫੇਰ ਇਸ ਬਾਲ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਜਦੋਂ ਸ਼ਹੀਦੀ ਦਿਹਾੜਾ ਨਜ਼ਦੀਕ ਆ ਗਿਆ ਹੈ, ਉਸ ਸਮੇਂ ਫੇਰ ਇਤਰਾਜ਼ ਜਤਾਉਣਾ, ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟ ਨੂੰ ਬੇਨਤੀ ਕਰਨੀ ਕਿ ਤੁਸੀਂ ਸਰਕਾਰ ਤੇ ਦਬਾਅ ਬਣਾਓ, ਸੰਸਦ ਦੇ ਵਿੱਚ ਇਹ ਮੁੱਦਾ ਚੱਕੋ, ਕੀ ਇਹ ਇਸ ਸਮੱਸਿਆ ਦਾ ਕੋਈ ਹੱਲ ਸੀ? ਜਦੋਂ ਅਸੀਂ ਆਪ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਅਸੀਂ ਹਮੇਸ਼ਾ ਹੀ ਇਸ ਨੂੰ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਹਿ ਕੇ ਯਾਦ ਕਰਦੇ ਹਾਂ। ਅਸੀਂ ਉਹਨਾਂ ਦੀ ਉਮਰ ਦਾ ਜ਼ਿਕਰ ਹਰ ਵਾਰ ਕਰਦੇ ਹਾਂ। ਲੇਕਿਨ ਜਦੋਂ ਸਰਕਾਰ ਵੱਲੋਂ ਦੇਸ਼ ਭਰ ਦੇ ਵਿੱਚ ਇਸ ਸ਼ਹਾਦਤ ਨੂੰ ਮਨਾਉਣ ਦੀ ਗੱਲ ਕੀਤੀ ਗਈ, ਅਸੀਂ ਉਸ ਬਾਲ ਸ਼ਬਦ ਤੇ ਹੀ ਇਤਰਾਜ਼ ਲਗਾ ਦਿੱਤਾ। ਔਰ ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਅੱਜ ਭਾਜਪਾ ਵੱਲੋਂ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਹੈ ਕਿ ਇਹੀ ਨਾਮ ਰੱਖਣ ਦਾ ਜਿਹੜੀ ਸਲਾਹ ਹੈ, ਉਹ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਦਿੱਤੀ ਸੀ। ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਿਹਾ ਗਿਆ ਸੀ ਕਿ ਇਹ ਨਾਮ ਵੀਰ ਬਾਲ ਦਿਵਸ ਰੱਖਣਾ ਚਾਹੀਦਾ ਹੈ। ਔਰ ਚਾਹੇ ਸੁਖਬੀਰ ਬਾਦਲ ਨੇ ਇਹ ਸਲਾਹ ਦਿੱਤੀ ਹੋਵੇ ਜਾਂ ਨਾ ਦਿੱਤੀ ਹੋਵੇ, ਤੁਹਾਨੂੰ ਸਾਰਿਆਂ ਨੂੰ ਇਹ ਯਾਦ ਹੋਣਾ ਕਿ ਉਦੋਂ ਬਹੁਤ ਸੋਸ਼ਲ ਮੀਡੀਆ ਦੇ ਉੱਤੇ ਇੱਕ ਕੈਂਪੇਨ ਚਲਾਈ ਜਾਂਦੀ ਸੀ, ਜਿੱਥੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਸੀ ਕਿ ਜਿਹੜਾ ਚਿਲਡਰਨਸ ਡੇ ਹੈ ਭਾਰਤ ਦੇ ਵਿੱਚ, ਜੋ ਜਵਾਹਰ ਲਾਲ ਨਹਿਰੂ ਦੇ ਜਨਮ ਦਿਨ ਤੇ ਮਨਾਇਆ ਜਾਂਦਾ ਹੈ, ਉਸ ਨੂੰ ਇਹਨਾਂ ਸਾਹਿਬਜ਼ਾਦਿਆਂ ਦੇ ਨਾਲ ਜੋੜਨਾ ਚਾਹੀਦਾ ਹੈ। ਇਹ ਚਿਲਡਰਨਸ ਡੇ ਨਹਿਰੂ ਦੇ ਨਾਲ ਜੋੜ ਕੇ ਨਹੀਂ ਮਨਾਇਆ ਜਾਣਾ ਚਾਹੀਦਾ, ਇਸ ਨੂੰ ਸਾਹਿਬਜ਼ਾਦਿਆਂ ਦੇ ਨਾਲ ਜੋੜ ਕੇ ਮਨਾਇਆ ਜਾਣਾ ਚਾਹੀਦਾ ਹੈ। ਤੇ ਜਦੋਂ ਸਰਕਾਰ ਨੇ ਇਸੇ ਮੰਗ ਨੂੰ ਸਵੀਕਾਰ ਕੀਤਾ, ਵੀਰ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਨਾਲ ਜੋੜ ਕੇ ਉਸ ਨੂੰ ਮਨਾਉਣ ਦਾ ਉਪਰਾਲਾ ਕੀਤਾ, ਤਾਂ ਉਸ ਉਪਰਾਲੇ ਨੂੰ ਇਸ ਤਰ੍ਹਾਂ ਦੇਖਣ ਦੀ ਬਜਾਏ ਕਿ ਸਾਰੇ ਦੇਸ਼ ਦੇ ਵਿੱਚ ਸਾਡੇ ਸਿੱਖ ਇਤਿਹਾਸ ਦੀ ਚਰਚਾ ਹੋਵੇਗੀ, ਸਾਰੇ ਦੇਸ਼ ਦੇ ਹਰ ਸੂਬੇ ਦੇ ਵਿੱਚ ਹਰ ਧਰਮ ਦੇ ਲੋਕ, ਹਰ ਧਰਮ ਦੇ ਬੱਚੇ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਾਣਨਗੇ, ਪੜ੍ਹਨਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਇਤਿਹਾਸ ਕਿੰਨਾ ਗੌਰਵਮਈ ਹੈ। ਅਸੀਂ ਉਸ ਦੇ ਉੱਤੇ ਵਿਵਾਦ ਪੈਦਾ ਕੀਤਾ। ਅਸੀਂ ਉਸ ਨੂੰ ਬੈਠ ਕੇ ਕਿਸੇ ਚੰਗੇ ਢੰਗ ਨਾਲ ਨਜਿੱਠਣ ਦੀ ਬਜਾਏ ਉਸ ਤੇ ਸਿਆਸਤ ਕਰਨੀ ਜ਼ਰੂਰੀ ਸਮਝੀ। ਇਹ SGPC ਦਾ ਜੋ ਚਾਲ ਚੱਲਣ ਹੈ, ਜੋ ਕੰਮ ਕਰਨ ਦਾ ਤਰੀਕਾ ਹੈ, ਉਸ ਦੇ ਉੱਤੇ ਇਤਰਾਜ਼ ਉੱਠਣੇ ਜਾਂ ਉਠਾਉਣੇ ਲਾਜ਼ਮੀ ਹਨ, ਉਠਾਉਣੇ ਚਾਹੀਦੇ ਹਨ।
ਸੰਸਥਾ ਬਹੁਤ ਵੱਡੀ ਹੈ, ਜਿਸ ਨੂੰ ਸਿੱਖਾਂ ਦੀ ਸਿਰਮੌਰ ਸੰਸਥਾ, ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ, ਪਰ ਜੇ ਉਹ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੀ ਕਠਪੁਤਲੀ ਬਣ ਕੇ ਰਹਿ ਜਾਏ, ਫਿਰ ਉਸ ਨੂੰ ਨਿੰਦਣਾ ਵੀ ਜ਼ਰੂਰੀ ਹੈ। ਫਿਰ ਉਸ ਨੂੰ ਇਹ ਕਹਿ ਕੇ ਕਿ ਆਪਣੇ ਧਰਮ ਦੀ ਬੁਰਾਈ ਨਹੀਂ ਕਰਨੀ ਚਾਹੀਦੀ ਜਾਂ ਆਪਣੇ ਧਰਮ ਦੇ ਉੱਤੇ ਸਵਾਲ ਨਹੀਂ ਉਠਾਉਣੇ ਚਾਹੀਦੇ, ਇਹ ਧਰਮ ਦੇ ਉੱਤੇ ਸਵਾਲ ਨਹੀਂ ਹਨ। ਇਹ ਸਾਡੀ ਸੰਸਥਾ ਜੋ ਕਿ ਉਸ ਧਰਮ ਨੂੰ ਪ੍ਰਚਾਰਨ ਲਈ, ਉਸ ਨੂੰ ਅੱਗੇ ਵਧਾਉਣ ਦੇ ਲਈ ਬਣਾਈ ਗਈ ਸੀ, ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਲਈ ਬਣਾਈ ਗਈ ਸੀ, ਇਹਨਾਂ ਧਾਰਮਿਕ ਕੰਮਾਂ ਨੂੰ ਅੱਗੇ ਵਧਾਉਣ ਦੇ ਲਈ ਬਣਾਈ ਗਈ ਸੀ, ਉਸ ਦੇ ਉੱਤੇ ਸਵਾਲ ਖੜ੍ਹੇ ਕਰਨੇ ਨੇ। ਇਹ ਧਰਮ ਦੇ ਉੱਤੇ ਸਵਾਲ ਖੜ੍ਹੇ ਕਰਨਾ ਨਹੀਂ ਹੁੰਦਾ। ਤੇ ਜੇ ਇਸ ਸੰਸਥਾ ਦੇ ਵਿੱਚ ਕੁਝ ਸੁਧਾਰ ਲਿਆਉਣੇ ਨੇ, ਜੇ ਅਸੀਂ ਇਹ ਸਾਰੇ ਚਾਹੁੰਦੇ ਹਾਂ ਕਿ ਵਾਕਿਆ ਹੀ ਇਹ ਧਰਮ ਦੇ ਲਈ ਕੰਮ ਕਰੇ, ਇਹ ਸਿੱਖੀ ਦੇ ਪ੍ਰਚਾਰ ਦੇ ਲਈ ਕੰਮ ਕਰੇ, ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਜਿਹੜਾ SGPC ਦੀਆਂ ਚੋਣਾਂ ਨੇ, ਉਹਨਾਂ ਨੂੰ ਬਾਦਸਤੂਰ ਹਰ 5 ਸਾਲ ਬਾਅਦ ਕਰਾਉਣ ਦੇ ਉੱਤੇ ਸਾਨੂੰ ਜ਼ੋਰ ਦੇਣਾ ਚਾਹੀਦਾ ਹੈ। ਸਾਨੂੰ ਸਰਕਾਰਾਂ ਦੇ ਉੱਤੇ ਦਬਾਅ ਪਾਉਣੇ ਚਾਹੀਦੇ ਨੇ ਕਿ ਹਰ 5 ਸਾਲ ਬਾਅਦ ਬਿਨਾਂ ਰੋਕ ਟੋਕ ਤੋਂ, ਬਿਨਾਂ ਕਿਸੇ ਦੇਰੀ ਤੋਂ ਇਹ ਚੋਣਾਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਸਿੱਖਾਂ ਦੀ ਅਸਲੀ ਜਿਹੜੀ ਨੁਮਾਇੰਦਗੀ ਹੈ ਉਹ ਇਹਨਾਂ ਸੰਸਥਾਵਾਂ ਦੇ ਵਿੱਚ ਪਹੁੰਚੇ, ਕਿਸੇ ਇੱਕ ਪਾਰਟੀ ਦਾ, ਕਿਸੇ ਇੱਕ ਸਿਆਸੀ ਦਲ ਦੀ ਕਠਪੁਤਲੀ ਬਣ ਕੇ ਨਾ ਰਹਿ ਜਾਣ। ਲੇਕਿਨ ਹੁੰਦਾ ਇਸ ਤੋਂ ਉਲਟ ਹੈ। ਇਹੀ ਸਿਆਸੀ ਪਾਰਟੀ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਹਵਾ ਇਹਨਾਂ ਦੇ ਉਲਟ ਵਹਿ ਰਹੀ ਹੈ, ਇਹਨਾਂ ਦੀ ਮੈਜੋਰਿਟੀ ਇਸ ਸੰਸਥਾ ਦੇ ਵਿੱਚ ਨਹੀਂ ਆਉਣੀ, ਉਹ ਚੋਣਾਂ ਕਰਵਾਉਂਦੀ ਨਹੀਂ, ਉਹ ਚੋਣਾਂ ਨੂੰ ਟਾਲਦੀ ਰਹਿੰਦੀ ਹੈ, ਤਾਂ ਕਿ ਇਸੇ ਤਰੀਕੇ ਨਾਲ ਪ੍ਰੋਕਸੀ ਦੇ ਜ਼ਰੀਏ ਹੀ ਉਹ ਸੰਸਥਾ ਦੇ ਉੱਤੇ ਕਾਬਜ ਰਹਿ ਸਕਣ। ਔਰ ਇਸ ਕੰਮ ਦੇ ਵਿੱਚ ਹਮੇਸ਼ਾ ਕੇਂਦਰ ਸਰਕਾਰ ਦੀ ਮਦਦ ਲਈ ਜਾਂਦੀ ਹੈ, ਕਿਉਂਕਿ ਇਹ ਫੈਸਲਾ ਕੇਂਦਰ ਸਰਕਾਰ ਦੇ ਅਧੀਨ ਹੈ। ਚੋਣਾਂ ਕੇਂਦਰ ਸਰਕਾਰ ਵੱਲੋਂ ਕਰਨ ਦਾ ਐਲਾਨ ਹੁੰਦਾ ਹੈ, ਪਰ ਇਸ ਨੂੰ ਬਾਰ-ਬਾਰ ਮੈਨੀਪੂਲੇਟ ਕੀਤਾ ਜਾਂਦਾ ਹੈ, ਇਸ ਨੂੰ ਰੋਕਿਆ ਜਾਂਦਾ ਹੈ। ਉਦੋਂ ਜਦੋਂ ਤੁਸੀਂ ਸਰਕਾਰ ਦੀ ਮਦਦ ਲੈ ਕੇ ਚੋਣਾਂ ਨਹੀਂ ਹੋਣ ਦਿੰਦੇ, ਉਦੋਂ ਕੀ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰੀ ਦਖਲ ਨਹੀਂ ਹੁੰਦਾ? ਜਦੋਂ ਤੁਹਾਨੂੰ ਲੋੜ ਹੁੰਦੀ ਹੈ, ਜਦੋਂ ਤੁਹਾਨੂੰ ਸੂਟ ਕਰਦਾ ਹੈ, ਉਦੋਂ ਤੁਸੀਂ ਸਰਕਾਰਾਂ ਦਾ ਦਖਲ ਵੀ ਸਹਿਣ ਕਰਦੇ ਹੋ, ਬਲਕਿ ਖੁਦ ਸਰਕਾਰਾਂ ਤੋਂ ਦਖਲ ਕਰਵਾਉਂਦੇ ਵੀ ਹੋ, ਸਰਕਾਰੀ ਦਖਲ ਅੰਦਾਜ਼ੀ ਨੂੰ ਉਤਸ਼ਾਹਿਤ ਵੀ ਕਰਦੇ ਹੋ। ਕੀ ਉਦੋਂ ਸਿੱਖ ਧਰਮ ਨੂੰ ਕੋਈ ਠੇਸ ਨਹੀਂ ਪਹੁੰਚਦੀ? ਇਹ ਸਾਰੇ ਸਵਾਲ SGPC ਨੂੰ ਆਪਣੇ ਆਪ ਤੋਂ ਜ਼ਰੂਰ ਪੁੱਛਣੇ ਚਾਹੀਦੇ ਨੇ ਤੇ ਸਿੱਖ ਸਰਕਲਸ ਦੇ ਵਿੱਚ ਵੀ ਇਸ ਦੀ ਚਰਚਾ ਹੋਣੀ ਚਾਹੀਦੀ ਹੈ। ਜਿਹੜੇ ਸਿੱਖ ਬੁੱਧੀਜੀਵੀ ਬਾਰ-ਬਾਰ ਇਹਨਾਂ ਮੁੱਦਿਆਂ ਦੇ ਵਿੱਚ ਆਪਣੇ ਵਿਚਾਰ ਰੱਖਦੇ ਨੇ, ਉਹਨਾਂ ਨੂੰ ਵੀ ਸਰਕਾਰਾਂ ਦੇ ਉੱਤੇ ਇਸ ਗੱਲ ਦੇ ਲਈ ਦਬਾਅ ਬਣਾਉਣਾ ਚਾਹੀਦਾ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਚਾਹੇ ਸੋਧ ਕਰਨੀ ਪਵੇ, ਲੇਕਿਨ ਹਰ 5 ਸਾਲ ਦੇ ਵਿੱਚ ਇਹ ਚੋਣਾਂ ਯਕੀਨੀ ਬਣਾਈਆਂ ਜਾਣ, ਤਾਂ ਕਿ ਸਿੱਖਾਂ ਦੀ ਅਸਲੀ ਨੁਮਾਇੰਦਗੀ ਉਸ ਸੰਸਥਾ ਦੇ ਵਿੱਚ ਬਣੀ ਰਹੇ, ਉਸ ਦੇ ਵਿੱਚ ਕਿਸੇ ਵੀ ਇੱਕ ਪਰਿਵਾਰ ਦਾ, ਇੱਕ ਦਲ ਦਾ, ਇੱਕ ਸਿਆਸੀ ਪਾਰਟੀ ਦਾ ਕਬਜ਼ਾ ਨਾ ਹੋਵੇ। ਇਸ ਚੀਜ਼ ਨੂੰ ਯਕੀਨੀ ਬਣਾਉਣ ਦੇ ਲਈ ਸਭ ਤੋਂ ਪਹਿਲਾ ਕਦਮ ਇਹ ਉਠਾਉਣ ਦੀ ਲੋੜ ਹੈ। ਇਹ ਕਾਨੂੰਨੀ ਤੌਰ ਤੇ ਨਿਸ਼ਚਿਤ ਕੀਤਾ ਜਾਣਾ ਚਾਹੀਦਾ ਹੈ ਕਿ ਹਰ 5 ਸਾਲ ਬਾਅਦ ਚੋਣਾਂ ਹੋਣੀਆਂ ਚਾਹੀਦੀਆਂ।
ਸੋ ਉਮੀਦ ਕਰਦੇ ਹਾਂ ਸਾਡੇ ਜਿੰਨੇ ਵੀ ਸਿੱਖ ਬੁੱਧੀਜੀਵੀ ਨੇ, ਵਿਚਾਰਕ ਨੇ, ਆਪਣੀਆਂ ਗੱਲਾਂ ਰੱਖਣ ਵਾਲੇ ਲੋਕ ਨੇ, ਉਹ ਇਸ ਦਬਾਅ ਬਣਾਉਣ ਦੀ ਮੁਹਿੰਮ ਨੂੰ ਤੇਜ਼ ਕਰਨਗੇ, ਸ਼ੁਰੂ ਕਰਨਗੇ। ਸਰਕਾਰਾਂ ਤੇ ਦਬਾਅ ਬਣਾਉਣ ਦੇ ਲਈ ਜੋ ਕੁਝ ਉਹਨਾਂ ਨੂੰ ਕਰਨਾ ਪੈਂਦਾ ਹੈ, ਉਹ ਕਰਨਗੇ, ਆਪਣੀ ਆਵਾਜ਼ ਬੁਲੰਦ ਕਰਨਗੇ ਤਾਂ ਕਿ ਜਲਦੀ ਤੋਂ ਜਲਦੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਈਆਂ ਜਾਣ ਤੇ ਜੋ ਲੋਕਾਂ ਦੇ ਅਸਲੀ ਨੁਮਾਇੰਦੇ ਨੇ, ਉਹਨਾਂ ਨੂੰ ਇਸ ਸੰਸਥਾ ਦੇ ਵਿੱਚ ਜਗ੍ਹਾ ਮਿਲੇ। ਉਹ ਅੱਗੇ ਜਾ ਕੇ ਕੀ ਫੈਸਲੇ ਲੈਂਦੇ ਨੇ, ਕਿਸ ਤਰ੍ਹਾਂ ਦਾ ਕੰਮ ਕਰਦੇ ਨੇ, ਉਸ ਦੇ ਉੱਤੇ ਲੋਕ ਆਪਣੀ ਨਜ਼ਰ ਬਣਾ ਕੇ ਰੱਖਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।